ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਭਾਜਪਾ ਵੱਲੋਂ ਤਿਰੰਗਾ ਯਾਤਰਾ ਦੀ ਰੈਲੀ ਹੈ ਰੰਦਾਸੀ ਖਾਸ ਕਰਕੇ ਪੂਰੇ ਦੇਸ਼ ਵਿੱਚ ਸ਼ੁਰੂ ਹੋ ਚੁੱਕੀ ਹੈ, ਜਿਹਦੇ ਨਾਲ ਹੀ ਲੁਧਿਆਣਾ ਵਿਖੇ ਇੱਕ ਬਹੁਤ ਵਿਸ਼ਾਲ ਜਿਹੜੀ ਰੈਲੀ ਕੱਢੀ ਜਾ ਰਹੀ ਹੈ। ਕਿਤੇ ਨਾ ਕਿਤੇ ਬੀਜੇਪੀ ਦੇ ਜਿਹੜੇ ਕੈਸ਼ ਮੇਰੇ ਨਾਲ ਮੌਜੂਦ ਹੈ ਗੁਰਦੇਵ ਸ਼ਰਮਾ ਦੇਵੀ। ਦੇਵੀ ਜੀ, ਵਿਸ਼ਾਲ ਜਿਹੜੀ ਹੈ ਯਾਤਰਾ ਹੈ, ਖਾਸ ਤਿਰੰਗਾ ਯਾਤਰਾ ਇੱਕ ਮੁਹਿੰਮ ਹੈ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਟਾਰਟ ਕੀਤੀ। ਅੱਜ ਬਹੁਤ ਵੱਡਾ ਇੱਕ ਕਾਫਲਾ ਜਿਹੜਾ ਅੱਜ ਨਿਕਲਿਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪੰਦਰਾਂ ਅਗਸਤ ਦੇ ਸਾਰੇ ਦੇਸ਼ ਦੇ ਵਿੱਚ ਜਿਹੜਾ ਘਰ ਘਰ ਝੰਡਾ ਲਹਿਰਾਉਣ ਦਾ ਉਹ ਕੀਤਾ ਸੀ, ਔਰ ਅੱਜ ਤੁਸੀਂ ਦੇਖਿਆ ਵੀ ਸਾਡੇ ਭਾਰਤੀ ਜਨਤਾ ਪਾਰਟੀ ਦੇ ਯੁਵਾ ਦੇ ਪ੍ਰਧਾਨ ਦੇ ਅਧਿਅਕਸ਼ਤਾ ਦੇ ਵਿੱਚ ਲੁਧਿਆਣਾ ਹਲਕਾ ਸੈਂਟਰ ਦੇ ਵਿੱਚੋਂ ਜਿਹੜੀ ਇਹ ਤਿਰੰਗਾ ਯਾਤਰਾ ਨਿਕਲ ਰਹੀ ਹੈ, ਔਰ ਮੈਂ ਸਾਰੇ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਵਧਾਈ ਦਿੰਦਾ।
ਕਿਸੇ ਦਾ ਬੜਾ ਜੋਸ਼ ਹੈ ਨੌਜਵਾਨਾਂ ਵਿੱਚ, ਕੀ ਲੱਗ ਰਿਹਾ ਵੀ ਇਹ ਆਜ਼ਾਦੀ ਦਾ ਮਾਣ ਹੈ?
ਆਜ਼ਾਦੀ ਤੋਂ ਵੱਡੀ ਕੋਈ ਚੀਜ਼ ਨਹੀਂ ਹੋ ਸਕਦੀ। ਆਜ਼ਾਦੀ ਇਹ ਪੰਦਰਾਂ ਅਗਸਤ ਦੀ ਆਜ਼ਾਦੀ ਦਾ ਦਿਹਾੜਾ ਹੈ, ਔਰ ਸਾਰੇ ਮੈਂ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦੇਣਾ, ਔਰ ਅਸੀਂ ਸਾਰੇ ਖੁਸ਼ੀਆਂ ਦੇ ਨਾਲ ਆਓ ਅਸੀਂ ਇਕੱਠੇ ਹੋ ਕੇ ਮਨਾਈਏ।
ਅੱਜ ਅੱਜ ਪਾਰਟੀ ਨਹੀਂ ਹੈ, ਪੂਰਾ ਜੋਸ਼ ਹੈ ਪੂਰੇ ਹਿੰਦੁਸਤਾਨ 'ਚ।
ਸਾਰਾ ਜੋਸ਼, ਬਿਲਕੁਲ ਜੀ।
ਸੋ ਕਹਿੰਦਾ ਕਿਤੇ ਹਿੰਦੁਸਤਾਨ ਜੋਸ਼ ਹੈ, ਕਿਤੇ ਗੱਲਬਾਤ ਕਰਾਂਗੇ ਕਿੰਨਾ ਜੋਸ਼ ਹੈ। ਭਾਜੀ, ਕਿਸ ਤਰ੍ਹਾਂ ਆਜ਼ਾਦੀ ਆ,
ਅੱਜ ਦਾ ਜੋ ਅਠੱਤਰਵਾਂ ਗਣਤੰਤਰ ਦਿਵਸ ਬੀਜੇਪੀ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਤਿਰੰਗਾ ਯਾਤਰਾ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਗੁਰਦੇਵ ਸ਼ਰਮਾ ਦੇਬੀ ਜੀ, ਰਜਨੀਸ਼ ਧੀਮਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ। ਉਹਨਾਂ ਕਰਕੇ ਯੁ- ਯੁਵਾਵਾਂ ਦੇ ਵਿੱਚ ਅੱਜ ਬਹੁਤ ਵੱਡਾ ਜੋਸ਼ ਹੈ, ਜੋ ਕਿ ਸਾਡੇ ਰਵੀ ਬੱਤਰਾ ਜੀ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੇ ਪੂਰੇ ਜੋ ਯੁਵਾਵਾਂ ਦੇ ਵਿੱਚ ਜੋਸ਼ ਭਰਿਆ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੂਰਾ ਭਾਰਤ ਕਿੱਦਾਂ ਇਕੱਠਾ ਹੋ ਕੇ ਸੜਕਾਂ ਤੇ ਉਤਰਿਆ ਹੈ। ਭਾਰਤ ਮਾਤਾ ਕੀ।
ਬੜਾ ਜੋਸ਼ ਹੈ ਨੌਜਵਾਨਾਂ ਵਿੱਚ, ਤੁਹਾਡੇ ਤੇ ਡਿਪੈਂਡ ਨਿਰਭਰ ਕਰਦਾ ਭਾਰਤ ਦਾ ਭਵਿੱਖ। ਅੱਜ ਜਿਹੜੀ ਹੈ ਤਿਰੰਗਾ ਯਾਤਰਾ ਇਹ ਭਾਜਪਾ ਦੀ ਕਿ ਆਮ ਦੇਸ਼ ਵਾਸੀਆਂ ਦੀ ਯਾਤਰਾ?
ਦੇਖੋ, ਭਾਰਤੀ ਜਨਤਾ ਪਾਰਟੀ ਨੇ ਅੱਜ ਤਿਰੰਗਾ ਯਾਤਰਾ ਸਾਰੇ ਸਮੁੱਚੇ ਸਮਾਜ ਨੂੰ ਲੈ ਕੇ ਅੱਜ ਐਲਾਨ ਕੀਤਾ ਹੈ ਕਿ ਦੇਸ਼ ਦੇ ਸ਼ਹੀਦਾਂ ਨੂੰ ਯਾਦ ਕਰੀਏ। ਪੰਦਰਾਂ ਅਗਸਤ ਆ ਰਹੀ ਹੈ ਤੇ ਪੂਰੇ ਹਿੰਦੁਸਤਾਨ 'ਚ ਭਾਰਤੀ ਜਨਤਾ ਪਾਰਟੀ ਆਪਣੇ ਸਾਰੇ ਹਿੰਦੁਸਤਾਨ ਦੇ ਵਿੱਚ ਤਿਰੰਗਾ ਯਾਤਰਾ ਕੱਢਦੀ ਪਈ ਹੈ। ਇਸੀ ਕੜੀ ਦੇ ਵਿੱਚ ਅੱਜ ਲੁਧਿਆਣੇ ਵਿੱਚ ਵੀ ਵੱਖ-ਵੱਖ ਏਰੀਏ 'ਚ ਤਿਰੰਗਾ ਯਾਤਰਾ ਨਿਕਲ ਰਹੀ ਹੈ। ਅੱਜ ਲੁਧਿਆਣਾ ਸੈਂਟਰਲ ਹਲਕੇ ਦੇ ਵਿੱਚ ਖੜੇ ਸ਼ਿੰਗਾਰ ਸਿਨੇਮਾ ਰੋਡ ਤੋਂ ਦੇਖੋ ਕਿੱਡੀ ਵੱਡੀ ਤਾਦਾਦ ਦੇ ਵਿੱਚ ਇਹ ਯਾਤਰਾ ਨਿਕਲ ਰਹੀ ਹੈ ਤੇ ਅਸੀਂ ਇਹ ਸ਼ਹੀਦਾਂ ਨੂੰ ਯਾਦ ਕਰਾਂਗੇ ਜਗਰਾਉਂ ਪੁਲ ਤੇ, ਉਹਨਾਂ ਨੂੰ ਯਾਦ ਕਰਦੇ ਹੋਏ ਇਹ ਯਾਤਰਾ ਅੱਗੇ ਕਰਤਾਰ ਸਿੰਘ ਸਰਾਭਾ ਜੀ ਦੇ ਬੁੱਤ ਤੱਕ ਜਾਊਗੀ ਤੇ ਸਾਰਿਆਂ ਨੂੰ ਆਹਵਾਨ ਹੈ ਤੇ ਆਪਾਂ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਮਨਾਈਏ ਤੇ ਸ਼ਹੀਦਾਂ ਨੂੰ ਯਾਦ ਕਰੀਏ।
ਸੋ ਕਰਤਾਰ ਸਿੰਘ ਸਰਾਭਾ ਦੀ ਸਮਾਧੀ ਜਾ ਕੇ ਇਹ ਤਿਰੰਗਾ ਜਿਹੜੀ ਯਾਤਰਾ ਇਹ ਅੱਗੇ ਜਾਏਗੀ। ਕਿਤੇ ਕਿਤੇ ਇਹ ਦੇਸ਼ ਵਾਸੀਆਂ ਜਿਹੜੇ ਜਨੂੰਨ ਹੈ ਦੇਖ ਸਕਦੇ ਹੋ, ਇਹ ਸਾਰੇ ਉਹ ਨੌਜਵਾਨ ਆ ਜਿਹੜੇ ਅੱਜ ਤਿਰੰਗਾ ਯਾਤਰਾ ਜਿਹੜੀ ਭਾਜਪਾ ਵੱਲੋਂ ਪੂਰੇ ਦੇਸ਼ ਵਿੱਚ ਕੱਢੀ ਜਾ ਰਹੀ ਹੈ। ਕਿਤੇ ਨਾ ਕਿਤੇ ਦੱਸਦੀ ਹੈ ਕਿ ਖਾਸ ਕਰਕੇ ਜਿਹੜੇ ਨੌਜਵਾਨਾਂ ਦੇ ਜੋਸ਼ ਦੇਖਣ ਨੂੰ ਮਿਲਿਆ। ਕਿਤੇ ਨਾਲ ਇਸ ਨਾਲ ਹੀ ਕੱਲ੍ਹ ਵੀ ਜਿਹੜੀ ਮਹਿਲਾਵਾਂ ਵੱਲੋਂ ਜਿਹੜੀ ਕੱਢੀ ਗਈ ਸੀ ਯਾਤਰਾ ਤੇ ਮਹਿਲਾਵਾਂ ਦੇ ਵਿੱਚ ਕਾਫੀ ਜੋਸ਼ ਦੇਖਿਆ ਗਿਆ ਸੀ। ਕਿਸ ਤਰ੍ਹਾਂ ਦੇ ਦੋ ਇਹ ਮੰਨਦੇ ਹੋ ਵੀ ਭਾਜਪਾ ਦੀ ਜਿਹੜੀ ਇਹ ਰੈਲੀ ਮੰਨੀ ਜਾਂ ਤਿਰੰਗਾ ਯਾਤਰਾ ਮੰਨੀ ਜਾਂ ਪੂਰੇ ਦੇਸ਼ ਵਾਸੀਆਂ ਦੀ ਇਹ ਜਨੂੰਨ ਹੈ?
ਪੂਰੇ ਦੇਸ਼ ਵਾਸੀਆਂ ਦਾ ਜਨੂਨ, ਸਾਰੇ ਸਾਰੇ ਹਿੰਦੁਸਤਾਨੀਆਂ ਦੇ ਜਨੂਨ ਦੇ ਵਿੱਚ ਇਹ ਚੀਜ਼ ਹੋਣੀ ਚਾਹੀਦੀ ਹੈ। ਅੱਜ ਬੰਗਲਾਦੇਸ਼ 'ਚ ਜੋ ਹਾਲਾਤ ਹੋਏ, ਵਰਨਾ ਉਹਦੇ ਲਈ ਤਿਆਰ ਰਹਿਣ, ਇਹਦੇ ਨਾਲ ਪਿਆਰ ਕਰਨ। ਇਸ ਤਿਰੰਗੇ ਲਈ ਹਜ਼ਾਰਾਂ ਸ਼ਹੀਦਾਂ ਨੇ ਕੁਰਬਾਨੀਆਂ ਦਿੱਤੀਆਂ ਔਰ ਤਾਂ ਸਾਨੂੰ ਇਹ ਆਜ਼ਾਦੀ ਮਿਲੀ ਹੈ। ਔਰ ਹਰ ਹਿੰਦੁਸਤਾਨੀ ਦਾ ਫਰਜ਼ ਬਣਦਾ ਹੈ ਕਿ ਅੱਜ ਇਹ ਜਿਹੜੀ ਯਾਤਰਾ ਨਿਕਲ ਰਹੀ ਹੈ, ਇਹਦੇ 'ਚ ਸ਼ਾਮਿਲ ਹੋ।
ਅ, ਸੋ ਅੱਜ ਜਿਹੜੀ ਭਾਜਪਾ ਵੱਲੋਂ ਜਿਹੜੀ ਤਿਰੰਗਾ ਯਾਤਰਾ ਦੀ ਇੱਕ ਵਿਸ਼ਾਲ ਰੈਲੀ ਲੁਧਿਆਣਾ ਵਿਖੇ ਕਿਤੇ ਕਿਤੇ ਕੱਢੀ ਗਈ, ਕਿਤੇ ਨਾ ਕਿਤੇ ਅੱਜ ਮਹਿਲਾਵਾਂ ਦੀ ਕਾਫੀ ਜੋਸ਼ ਦਿਖਾਇਆ ਗਿਆ। ਕਿਤੇ ਨਾ ਕਿਤੇ ਅੰਦਾਜ਼ ਸੀ ਕਿ ਅੱਜ ਜਿਹੜਾ ਇਸ ਤਿਰੰਗਾ ਯਾਤਰਾ ਨੂੰ ਲੈ ਕੇ ਭਾਜਪਾ ਨੇ ਜਿਹੜੀ ਇੱਕ ਮੁਹਿੰਮ ਚਲਾਈ ਹੈ ਤੇ ਇੱਕ ਅ, ਬੜਾ ਜੋਸ਼ ਹੈ ਖਾਸ ਨੌਜਵਾਨਾਂ ਤੇ ਆਉਣ ਵਾਲੇ ਦੇਸ਼ ਦਾ ਭਵਿੱਖ ਜਿਹੜੇ ਨੌਜਵਾਨਾਂ ਦੇ ਅੱਜ ਸਿਰਫ ਭਾਜਪਾ ਹੀ ਨਹੀਂ, ਪੂਰੇ ਇਹ ਦੇਸ਼ ਦੇ ਨੌਜਵਾਨਾਂ ਦੀ ਜਿਹੜੀ ਇਹਨੂੰ ਇੱਕ ਮੁਹਿੰਮ ਦੱਸਿਆ ਜਾਂਦਾ, ਜਿਹੜੀ ਇਹ ਤਿਰੰਗਾ ਯਾਤਰਾ ਕਰਕੇ ਭਾਰਤ ਦਾ ਆਜ਼ਾਦੀ ਦਾ ਅਠੱਤਰਵਾਂ ਜਿਹੜਾ ਸੁਤੰਤਰ ਜਿਹੜੀ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera ਟੀਵੀ, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।